ਚਹਿਲ ਗੌਟ ਫਾਰਮ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਆਸ ਕਰਦਾ ਦੋਸਤ ਸਾਰੇ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਸਭ ਤੋਂ ਪਹਿਲਾਂ ਘੰਟੀ ਵਾਲਾ ਬਟਨ ਦਬਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਦੋਂ ਵੀ ਕੋਈ ਨਵੀਂ ਵੀਡੀਓ ਅਪਲੋਡ ਕਰਾਂ, ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਤੇ ਪਹੁੰਚੇ। ਦੋਸਤੋ, ਅਕਸਰ ਕਿਹਾ ਜਾਂਦਾ ਹੈ ਕਿ ਜਦੋਂ ਮੁਰਗੀ ਆਂਡਾ ਦਿੰਦੀ ਉਦੋਂ ਆਂਡਾ ਪੋਲਾ ਹੁੰਦਾ, ਪਿੱਲ ਪਿੱਲ ਕਰਦਾ ਹੁੰਦਾ। ਅੱਜ ਮੁਰਗੀ ਆਂਡਾ ਦੇ ਰਹੀ ਹੈ, ਆਪਾਂ ਖੜ੍ਹੇ ਹਾਂ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਂਡਾ ਵੀ ਅੰਦਰੋਂ ਜਦੋਂ ਮੁਰਗੀ ਆਂਡਾ ਦਿੰਦੀ ਹੈ, ਅੰਦਰੋਂ ਹੀ ਆਂਡਾ ਕਰੜਾ ਹੁੰਦਾ, ਛਿਲਕਾ ਬਣਿਆ ਹੁੰਦਾ ਜਾਂ ਫਿਰ ਛਿਲਕਾ ਬਾਹਰ ਆ ਕੇ ਬਣਦਾ। ਕੁਛ ਭਰਾ ਕਹਿ ਦਿੰਦੇ ਨੇ ਕਿ ਛਿਲਕਾ ਬਾਹਰ ਆ ਕੇ ਬਣਦਾ ਜਦੋਂ ਮੁਰਗੀ ਆਂਡੇ ਦੇ ਉੱਤੇ ਬਹਿ ਜਾਂਦੀ ਹੈ ਨਾ ਗਰਮੈਸ਼ ਨਾਲ, ਕਹਿੰਦੇ ਫਿਰ ਛਿਲਕਾ ਬਣਦਾ, ਕਿ ਆਂਡਾ ਪਹਿਲਾਂ ਪੋਲਾ ਹੁੰਦਾ, ਪਿੱਲ ਪਿੱਲ ਹੀ ਕਰਦਾ ਹੁੰਦਾ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਮੁਰਗੀ ਆਂਡਾ ਆਪਣੀ ਦੇ ਰਹੀ ਹੈ। ਬਸ ਕੁਛ ਹੀ ਪਲਾਂ ਦੀ ਵੇਟ ਕਰੋ ਵੀ ਆਂਡਾ ਮੁਰਗੀ ਦਿੰਦੀ ਆ, ਅੰਦਰੋਂ ਹੀ ਆਂਡਾ ਕਰੜਾ ਹੁੰਦਾ, ਉਹਦਾ ਛਿਲਕਾ ਉੱਤੇ ਕਰੜਾ ਹੁੰਦਾ ਕਿ ਜਾਂ ਅੰਦਰੋਂ ਪਿੱਲ ਪਿੱਲ ਕਰਦਾ ਗਰਮੈਸ਼ ਨਾਲ ਬਾਅਦ 'ਚ ਆਂਡਾ ਬਣਦਾ। ਛਿਲਕਾ ਜਿਹੜਾ ਵੀ ਬਾਅਦ 'ਚ ਗਰਮੈਸ਼ ਨਾਲ ਕਰੜਾ ਹੁੰਦਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਸ ਚੰਦ ਪਲਾਂ ਦਾ। ਦੋਸਤੋ, ਮੁਰਗੀ ਨੇ ਆਂਡਾ ਦੇਤਾ, ਆਂਡਾ ਮੁਰਗੀ ਨੇ ਦੇਤਾ। ਆਹ ਦੇਖੋ, ਆਹ ਦੇਖੋ ਦੋਸਤੋ, ਆਂਡਾ ਕਰੜਾ ਯਾਰ। ਜਦੋਂ ਮੁਰਗੀ ਨੇ ਆਂਡਾ ਦਿੱਤਾ, ਅੰਦਰੋਂ ਹੀ ਮੁਰਗੀ ਦਾ ਆਂਡਾ ਕਰੜਾ ਹੈ। ਇਹ ਐਵੇਂ ਵਾਧੂ ਗੱਲ ਹੈ ਬਣਾਈ ਹੋਈ ਵੀ ਕਿ ਮੁਰਗੀ ਦੇ ਉੱਤੇ ਜਦੋਂ ਬਹਿ ਜਾਂਦੀ ਹੈ ਗਰਮੈਸ਼ ਨਾਲ ਆਂਡਾ, ਕਹਿੰਦੇ ਛਿਲਕਾ ਕਰੜਾ ਹੋ ਜਾਂਦਾ, ਪਹਿਲਾਂ ਪਿੱਲ ਪਿੱਲ ਕਰਦਾ। ਨਹੀਂ, ਆਹ ਦੇਖੋ, ਦੇਖੋ, ਇਹ ਛਿਲਕਾ ਮੁਰਗੀ ਦੇ ਅੰਦਰੋਂ ਹੀ ਬਣਿਆ ਹੋਇਆ ਹੁੰਦਾ। ਇਹ ਐਵੇਂ ਵਾਧੂ ਗੱਲ ਹੈ ਵੀ ਗਰਮੈਸ਼ ਨਾਲ ਆਂਡਾ ਕਰੜਾ ਹੁੰਦਾ ਤੇ ਪਹਿਲਾਂ ਪੋਲਾ ਹੁੰਦਾ। ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ।